ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਆ ਤੁਹਾਡਾ ਨੂਰ ਬਲੌਗ ਚੈਨਲ ਤੇ। ਲਓ ਜੀ, ਸ਼ਾਮ ਹੋ ਗਈ ਆ। ਅੱਜ ਤਾਂ ਸਾਰਾ ਦਿਨ ਨਾ ਬਸ ਸਰਦੀ ਵਾਲੇ ਕੱਪੜੇ ਸੰਭਾਲਣ ਤੇ ਲੱਗੇ ਰਹੇ ਹਨਾ। ਸਰਦੀ ਵਾਲੇ ਸਾਰੇ ਕੱਪੜੇ ਜਾਣੀ ਸੰਭਾਲ ਤੇ ਇੱਕ ਇੱਕ ਦੋ ਦੋ ਛੱਡ ਕੇ। ਮੈਂ ਤਾਂ ਆਪਣੇ ਸਾਰੇ ਹੀ ਰੱਖਦੇ ਹੋ ਕਿ ਮੈਂ ਕਿਹਾ ਮੈਂ ਕਿਹੜਾ ਕਿਤੇ ਜਾਣਾ ਹੈ ਨਾ, ਅਤੇ ਬਸ ਘਰੇ ਜੇ ਪਾਉਣ ਵਾਲੇ ਰੱਖਿਆ ਇੱਕ ਦੋ, ਉਹ ਵੀ ਨੋਰਮਲ ਜਿਹੇ ਹੈ ਨਾ, ਜਿਹੜੇ ਨਾ ਮੋਟਿਆਂ ਜਿਹੇ ਨੇ ਨਾ ਉਹ ਪਤਲਿਆਂ ਜਿਹੇ, ਉਹ ਵਾਲੇ ਸੂਟ ਰੱਖੇ ਆ। ਅਤੇ ਆਹ ਦੇਖੋ, ਨੂਰ ਕਰਦੀ ਫਿਰਦੀ ਆ ਮਸਤੀ ਆਪਦੇ ਵੀਰੇ ਨਾਲ, ਬਾਹਲੀ ਚੌੜ ਕਰਦੇ ਆ ਸੱਚੀ। ਸਾਡੇ ਨਾ ਸਾਰਿਆਂ ਚੋਂ ਇੱਕ ਨਿਆਣੀ ਆ ਇਹ, ਸਾਰੇ ਬੱਚਿਆਂ ਚੋਂ ਹੈ ਨਾ ਛੋਟੀ ਆ ਇਹ। ਕਦੇ ਉੱਧਰ ਖਿੱਚ ਕੇ ਲੈ ਜਾਂਦੇ ਆ, ਕਦੇ ਇਹਨੂੰ ਉੱਧਰ ਖਿੱਚ ਕੇ ਲੈ ਜਾਂਦੇ ਆ। ਅਤੇ ਵੱਡੀ ਬੇਟੀ ਵੀ ਆਪਣੀ ਅੱਜ ਥੱਕ ਗਈ ਨੇ ਵੀ ਮੇਰੇ ਨਾਲ ਬਹੁਤ ਹੈਲਪ ਕਰਵਾਈ ਵਿਚਾਰੀ ਨੇ ਅੱਜ, ਬਹੁਤ ਕੱਪੜੇ ਸੰਭਾਏ ਨੇ ਮੇਰੇ ਨਾਲ। ਬਸ ਸਾਰੇ ਸਾਂਭ ਤੇ ਗਰਮੀ ਵਾਲੇ ਆਪਾਂ ਨੇ ਕੱਢ ਲਏ ਨੇਗੇ, ਉਹ ਮੈਂ ਬਸ ਇੱਕ ਹਲੇ ਟਿਕਾਏ ਨਹੀਂ ਹੈਗੇ, ਇਕੱਠੇ ਕਰਕੇ ਇੱਕ ਜਗ੍ਹਾ 'ਤੇ ਰੱਖ ਦਿੱਤੇ ਨੇਗੇ। ਅਤੇ ਇੱਕ ਅੱਜ ਕੰਬਲ ਧੋਤਾ, ਕੱਪੜੇ ਸਾਂਭੇ, ਚਾਹ ਪਾਣੀ ਪੀਤਾ, ਖਾਧਾ, ਬਸ ਹੋਰ ਕੁਛ ਨਹੀਂ ਕੀਤਾ ਹੈਗਾ। ਅਤੇ ਸਾਰਾ ਦਿਨ ਹੀ ਬਸ ਇੱਦਾਂ ਹੀ ਲੰਘ ਗਿਆ। ਅਤੇ ਕੁਛ ਬਸ ਸਭ ਜਿਹੜੇ ਗਰਮੀਆਂ ਵਾਲੇ ਸਿਲਾਈ ਕਰਨ ਵਾਲੇ ਕੱਪੜੇ ਸੀ ਪਿਛਲੀ ਵਾਰ ਦੇ ਸਾਂਭੇ ਹੋਏ, ਉਹ ਆਪਾਂ ਨੇ ਉੱਪਰਲੀ ਸਾਈਡ ਜੇ ਕਰਕੇ ਰੱਖ ਲਏ। ਮੈਂ ਕਿਹਾ ਚਲੋ ਇਸ ਵਾਰੀ ਦੇਖਾਂਗੇ ਜੇ ਸਟਿਚ ਹੋਏ, ਦੋ ਸਾਲ ਹੋ ਗਏ ਉਹਨਾਂ ਨੂੰ ਐਵੇਂ ਤਾਂ ਚੱਕ ਲੈਂਦੇ ਹਾਂ, ਕੱਢ ਲੈਂਦੇ ਹਾਂ, ਧਰ ਲੈਂਦੇ ਹਾਂ। ਅਤੇ ਚਲੋ ਜੀ, ਬਸ ਹੁਣ ਰਜਾਈਆਂ ਰਹਿ ਗਈਆਂ। ਅੱਜ ਇੱਕ ਕੰਬਲ ਧੋਤਾ, ਦੂਜਾ ਵੀ ਮੈਂ ਧੋ ਹੀ ਦਊਂਗੀ ਹੈ ਨਾ ਫਿਰ। ਵੈਸੇ ਤਾਂ ਹੈ ਨਾ ਵੀ ਧੋਤੇ ਹੋਏ ਸੀ, ਬਸ ਸਰਦੀਆਂ 'ਚ ਉੱਪਰ ਲੈ ਹੀ ਲੈਂਦੇ ਸੀ, ਕਦੇ ਲੈ ਲਏ ਕਦੇ ਰੱਖ ਤੇ ਹੈ ਨਾ, ਤਾਂ ਕਰਕੇ ਮੈਨੂੰ ਧੋਣੇ ਪਏ। ਫਿਰ ਆਪਾਂ ਰਜਾਈਆਂ ਚੱਕ ਕੇ ਸਾਂਭ ਦਾਂਗੇ। ਮੇਰਾ ਬੈੱਡ ਵੀ ਸੱਚੀ ਖਾਲੀ ਹੋ ਜਾਊਗਾ, ਹੋਰ ਕਿਤੇ ਸਾਡੇ ਰੱਖਣ ਨੂੰ ਥਾਂ ਨਹੀਂ ਹੈਗਾ, ਤਾਂ ਕਰਕੇ ਮੈਨੂੰ ਇੱਥੇ ਬੈੱਡ 'ਤੇ ਹੀ ਰੱਖਣੇ ਪੈਂਦੇ ਆ ਸਾਈਡ 'ਤੇ। ਜੇ ਸਟੋਰ 'ਚ ਰੱਖਦੇ, ਸਟੋਰ 'ਚ ਤਾਂ ਸੱਚੀ ਪਹਿਲਾਂ ਹੀ ਬਹੁਤ ਜ਼ਿਆਦਾ ਹੈ ਨਾ ਸਮਾਨ ਆਗਾ, ਕਿੱਥੇ ਰੱਖਾਂ, ਕੋਈ ਜਗ੍ਹਾ 'ਤੇ ਆਉਂਦੀਆਂ ਨਹੀਂ ਵਿਚਾਰੀਆਂ ਰਜਾਈਆਂ ਨੂੰ। ਹੁਣ ਤਾਂ ਬਸ ਸਾਂਭੂਗੀ ਇਹਨਾਂ ਨੂੰ ਚੱਕ ਕੇ। ਅਤੇ ਹਾਂ, ਵੱਡੀ ਬੇਟੀ ਦੇ ਪੇਪਰ ਆਪਣੀ ਦੇ ਚੱਲ ਰਹੇ ਨੇ ਅਤੇ ਉਹ ਵਾਲੀ ਬੇਟੀ ਦੇ ਵੀ ਅੱਜ ਫਸਟ ਪੇਪਰ ਸੀਗਾ। ਕਿਵੇਂ ਹੋਇਆ ਜੱਸ ਪੇਪਰ ਤੇਰਾ?
ਬਹੁਤ ਵਧੀਆ।
ਬਹੁਤ ਵਧੀਆ ਜੀ, ਵਧੀਆ ਹੋਇਆ ਜੀ ਟੀ ਜੱਸ ਦਾ ਪੇਪਰ ਵੀ। ਅਤੇ ਨੂਰ ਦੇ ਵੀ ਬਸ ਇੱਕ ਦੋ ਦਿਨਾਂ ਤੱਕ, ਸ਼ਾਇਦ ਸੋਮਵਾਰ ਤੋਂ ਮੈਨੂੰ ਲੱਗਦਾ ਸ਼ੁਰੂ ਨੇ। ਹੁਣ ਤਾਂ ਉਹਨਾਂ ਨੂੰ ਤਿੰਨ ਹੈਗੀਆਂ ਨੇ ਛੁੱਟੀਆਂ, ਸ਼ਿਵਰਾਤਰੀ ਦੀ ਆ ਨਾ, ਫਿਰ ਸੈਕਿੰਡ ਹੈਗੀ ਆ ਸ਼ਨੀਵਾਰ ਦੀ, ਫਿਰ ਸੰਡੇ ਦੀ, ਤਿੰਨ ਛੁੱਟੀਆਂ ਆ ਗਈਆਂ। ਅਤੇ ਚਲੋ ਜੀ, ਗੱਲਾਂ ਬਹੁਤ ਕਰ ਲਈਆਂ, ਆਪਾਂ ਕਰਦੇ ਹਾਂ ਹੁਣ ਕੰਮ ਧੰਦੇ। ਅਤੇ ਸਾਰਾ ਦਿਨ ਬਸ ਮੇਰਾ ਤਾਂ ਕੱਪੜੇ ਸੰਭਾਲਣ 'ਤੇ ਲੱਗਿਆ ਰਿਹਾ, ਕੋਈ ਸਿਲਾਈ ਨਹੀਂ ਹੋਈ, ਕੁਛ ਨਹੀਂ ਹੋਇਆ। ਹੁਣ ਬਸ ਨਹਾ ਕੇ, ਅੱਜ ਵੀਰਵਾਰ ਸੀਗਾ, ਮੈਂ ਚਿਰਾਗ ਲਾਏ ਨੇ ਅਤੇ ਆਪਦੀ ਹੋਰ ਜਿਹੜੀ ਜੋਤ ਧੂਪ ਬੱਤੀ ਕਰਨੀ ਸੀ ਉਹ ਕਰੀ ਆ। ਅਤੇ ਬਸ ਹੁਣ ਆਪਾਂ ਜਾਂਦੇ ਹਾਂ ਕਿਚਨ 'ਚ, ਬਰਤਨ ਵਗੈਰਾ ਸਾਰਾ ਕੁਛ ਪਿਆ। ਦਾਲ ਬੱਚਿਆਂ ਨੂੰ ਪੁੱਛਿਆ ਸੀਗਾ, ਮੈਂ ਕਿਹਾ ਕੀ ਬਣਾਈਏ, ਅਤੇ ਹੋਰ ਤਾਂ ਕੁਛ ਨਹੀਂ ਸੁੱਝੀ। ਬਸ ਅਸੀਂ ਆਖਿਆ ਚਲੋ ਵੀ ਅੱਜ ਮੂੰਗੀ ਮਸਰੀ ਬਣਾ ਲੈਂਦੇ ਹਾਂ। ਪਹਿਲਾਂ ਆਲੂਆਂ ਦੀ ਸਲਾਹ ਸੀ, ਪਰ ਹੁਣ ਕਈ ਦਿਨ ਹੋ ਗਏ ਹੈ ਨਾ, ਹਰੇਕ ਸਬਜ਼ੀ ਦੇ ਵਿੱਚ ਹੀ ਆਲੂ ਪੈਂਦੇ ਨੇ।
ਦਿਨ ਹਲੇ ਬਹੁਤ ਬਹੁਤ ਨਹੀਂ ਖੜਾ, ਛਿਪਿਆ ਹੀ ਪਿਆ। ਮੈਂ ਕਰਦੀ ਬਹੁਤ ਖੜਾ, ਛਿਪਿਆ ਹੀ ਪਿਆ ਬਸ ਦਿਨ ਤਾਂ। ਤੇ ਹਾਂ ਦੇਖੋ, ਤਕਰੀਬਨ ਸ਼ਾਮ ਹੋਈ ਗਿਆ, ਹਲੇ ਮੇਰੇ ਕੱਪੜੇ ਵੀ ਉਤਾਰਨ ਵਾਲੇ ਪਏ ਨੇ ਪਏ ਨੇਗੇ ਸਾਰੇ। ਵਾਧੂ ਘਾਟੂ ਜਿੰਨੇ ਵੀ ਕੱਪੜੇ ਸੀਗੇ, ਮੈਂ ਸਾਰੇ ਇਸ ਵਾਰੀ ਸਾਰੇ ਕੱਢ ਤੇ, ਕੁਛ ਨਹੀਂ ਰੱਖਿਆ। ਅੱਗੇ ਮੈਨੂੰ ਆਇਆ ਹੁੰਦਾ ਵੀ ਜਿਵੇਂ ਹੈ ਨਾ ਬਸ ਜਾ ਵੀ ਵੱਡੀ ਬੇਟੀ ਦੇ ਕੱਪੜੇ ਰੱਖੇ ਆ, ਜੱਸ ਦੇ ਨਹੀਂ ਮੈਂ ਰੱਖੇ ਹੈਗੇ। ਮੈਂ ਕਿਹਾ ਜੱਸ ਦੇ ਅਤੇ ਨੂਰ ਦਾ ਤਾਂ ਬਾਹਲਾ ਜ਼ਿਆਦਾ ਫਰਕ ਆ, ਕੀ ਰੱਖ ਕੇ ਕਰਨੇ ਆ। ਬਸ ਇੱਕ ਦੋ ਜਿਹੜੇ ਹੈਗੇ ਸੀ ਪੂਰੇ ਐਨ ਵਧੀਆ ਵੀ ਇੱਕ ਅੱਧੀ ਵਾਰੀ ਪਾਏ ਹੋਏ, ਉਹ ਰੱਖਿਆ, ਦੂਜੇ ਸਾਰੇ ਮੈਂ ਕੱਢ ਤੇ। ਨੂਰ ਦੇ ਤਾਂ ਰੱਖਣੇ ਕੀ ਸੀਗੇ, ਨੂਰ ਦੇ ਤਾਂ ਮੈਂ ਆਪਦੇ ਸਾਰੇ ਕੱਢਤੇ। ਬਸ ਹੁਣ ਕੀ ਕਰਨੇ ਮੈਂ ਕਿਹਾ ਰੱਖ ਕੇ, ਹੁਣ ਤਾਂ ਉਹ ਹੋ ਗਏ ਵੀ ਉਹਦੇ ਉੱਚੇ ਹੋ ਜਾਣਗੇ, ਗਾਹਾਂ ਨੂੰ ਤਾਂ ਉਹਦੇ ਆਉਣੇ ਨਹੀਂ ਹੈਗੇ। ਤਾਂ ਹੁੰਦਾ ਨਾ ਵੀ ਗਾਂ ਅਗਲੀ ਵਾਰੀ ਆ ਜਾਣ, ਪੂਰੇ ਪੂਰੇ ਜਿਹੇ ਹੁੰਦੇ ਆ ਬੱਚਿਆਂ ਦੇ ਕੱਪੜੇ। ਅਗਲੀ ਵਾਰ ਤਾਂ ਮੈਂ ਕਿਹਾ ਚਲੋ ਨਵੇਂ ਲੈਣੇ ਪੈਣਗੇ। ਬਸ ਇੱਕ ਦੋ ਜਿਹੜੇ ਥੋੜ੍ਹੇ ਜਿਹੇ ਵੱਡੇ ਲੱਗੇ, ਉਹ ਆਪਾਂ ਨੇ ਸਾਂਭਤੇ ਨੇ। ਅਤੇ ਚਲੋ ਜੀ, ਹੁਣ ਆਪਾਂ ਲੱਗਦੇ ਆ ਕੋਈ ਕੰਮ ਧੰਦਾ ਕਰਨ। ਦਾਲ ਦੇਖਦੇ ਆ, ਮੂੰਗੀ ਮਸਰੀ ਬਣਾ ਬਣਾਵਾਂਗੇ, ਪਈ ਆ ਮੂੰਗੀ ਮਸਰੀ ਤਾਂ। ਚਲੋ ਜੀ, ਪਹਿਲਾਂ ਆਪਾਂ ਕੱਪੜੇ ਉਤਾਰ ਲਈਏ ਬਾਹਰੋਂ। ਲਓ ਜੀ, ਨੂਰ ਦਾ ਆਪਣਾ ਰੁੱਸ ਗਿਆ। ਨੂਰ ਕਾਹਤੇ ਰੁੱਸ ਗਿਆ ਪੁੱਤ? ਕੀ ਹੋ ਗਿਆ? ਹੈਂ, ਕੀ ਗੱਲ ਹੋ ਗਈ? ਕਿਆ ਬਾਤ ਹੋ ਗਈ? ਹੈਂ, ਕੀ ਹੋ ਗਿਆ ਪੁੱਤ? ਸੰਜੂ ਵਗ ਗਿਆ? ਕਿੱਥੇ ਵਗ ਗਿਆ ਸੰਜੂ? ਕਿੱਥੇ ਚਲੇ ਗਿਆ ਪੁੱਤ? ਲਓ ਜੀ, ਅੱਜ ਸਾਡੇ ਹੈਗਾ ਮੇਲਾ, ਉਹ ਦੋਨੇ ਚਲੇ ਗਏ ਨੇ ਬੇਟੇ, ਨੂਰ ਆਪਣੀ ਰਹਿ ਗਈ। ਪੁੱਤ, ਉੱਥੇ ਦਾ ਨਾ ਉਹ ਹੁੰਦੇ ਆ, ਬੰਦੇ ਹੁੰਦੇ ਆ ਸਾਰੇ। ਆਪਾਂ ਫੇਰ ਚੱਲਾਂਗੇ ਜਦੋਂ ਅਗਲੀ ਵਾਰੀ ਇੱਧਰਲੀ ਸਾਈਡ ਹੋਇਆ ਨਾ ਮੇਲਾ, ਉਦੋਂ ਚੱਲਾਂਗੇ ਆਪਾਂ। ਜਦੋਂ ਇੱਧਰਲੀ ਸਾਈਡ ਹੁੰਦਾ ਹੁੰਦਾ ਨਾ, ਆਪਾਂ ਜਾਂਦੇ ਹੁੰਦੇ ਆ ਉੱਥੇ। ਬਸ ਹੁਣ ਹੀ ਹੋਣਾ ਇੱਕ ਦੋ ਦਿਨਾਂ ਦੇ ਵਿੱਚ। ਰੋਣਾ ਨਹੀਂ। ਲਓ ਜੀ, ਨੂਰ ਤਾਂ ਆਪਣੀ ਰੋਣ ਲੱਗ ਗਈ, ਇਹਨੇ ਜਾਣਾ ਸੀਗਾ ਮੇਲੇ ਤੇ। ਚੱਲਾਂਗੇ ਪੁੱਤ ਆਪਾਂ, ਚੱਲਾਂਗੇ ਵਿਚਾਰੀ, ਚੱਲਾਂਗੇ ਪੁੱਤ ਆਪਾਂ, ਪਾਪਾ ਨੂੰ ਕਹਾਂਗੇ ਤੇਰੇ ਰੋ ਪਾਪਾ ਲੈ ਕੇ ਜਾਣਗੇ। ਚੱਲਾਂਗੇ ਆਪਾਂ, ਹੁਣ ਮਾਸੀ ਖਾਨੇ ਵੀ ਜਾਵਾਂਗੇ। ਨਾ ਬੱਚੇ, ਰੋਣਾ ਨਹੀਂ। ਚੱਲਾਂਗੇ, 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 ਚੱਲਾਂਗੇ ਆਪਾਂ। ਹਾਈ ਕਰਦੇ ਸਾਰੇ ਨੂੰ, ਸਤਿ ਸ਼੍ਰੀ ਅਕਾਲ ਬਾਜੀ ਸਾਰੇ ਨੂੰ, ਸਤਿ ਸ਼੍ਰੀ ਅਕਾਲ। ਬੋਲਣਾ ਨਹੀਂ, ਬੋਲਣਾ ਨਹੀਂ।
ਮਲਟੀਪਲਾਈ ਕਰਕੇ ਇਹਦਾ ਆਨਸਰ ਦੇਖਣਾ।
ਹਾਂਜੀ, ਦਾਲ ਆਪਾਂ ਨੇ ਬਣਾ ਲਈ ਹੈਗੀ ਅਤੇ ਤੜਕਾ ਵਗੈਰਾ ਲਗਾ ਕੇ ਰੱਖਤਾ ਅਤੇ ਆਟਾ ਮੈਂ ਪਹਿਲੇ ਹੀ ਗੁੰਨ ਲਿਆ ਸੀਗਾ। ਤਵਾ ਰੱਖਤਾ ਆਪਾਂ ਨੇ ਗਰਮ ਹੋਣਾ ਅਤੇ ਬੱਚੇ ਕਰ ਰਹੇ ਨੇ ਹੁਣ ਰੋਟੀ ਦੀ ਵੇਟ। ਆਪਾਂ ਨੂੰ ਦੇ ਦਈਏ ਰੋਟੀ ਬਣਾ ਕੇ। ਸੱਤ ਸਾਢੇ ਸੱਤ ਦਾ ਤਕਰੀਬਨ ਟਾਈਮ ਉਹ ਹੋ ਗਿਆ ਅਤੇ ਬਸ ਇਹਨਾਂ ਦੇ ਪਾਪਾ ਦਾ ਵੀ ਹੁਣੇ ਫੋਨ ਆ ਕੇ ਹਟਿਆ ਵੀ ਹੈ ਨਾ, ਆਉਂਦੇ ਨੇ, ਉਹ ਤੁਰਦੇ ਆ ਸ਼ੋਪ ਤੋਂ।
ਤੇ ਆਪਾਂ ਲੱਗਦੇ ਬਸ ਰੋਟੀ ਬਣਾਉਣ। ਤੇ ਹਨਾ ਚੈਨਲ ਤੇ ਤੁਸੀਂ ਫਸਟ ਟਾਈਮ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ, ਤੇ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ ਜ਼ਰੂਰ ਸ਼ੇਅਰ ਕਰਿਆ ਕਰੋ ਹਨਾ। ਤੇ ਇੱਕ ਕਮੈਂਟ ਕਰਕੇ ਬਸ ਇੱਦਾਂ ਦੱਸ ਦਿਆ ਕਰੋ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ ਨਾ, ਵੀ ਥੋੜ੍ਹਾ ਜਿਹਾ ਮਨ ਨੂੰ ਇੱਦਾਂ ਹੋ ਜਾਂਦਾ ਹਨਾ ਵੀ ਆਪਾਂ ਵਧੀਆ ਕਰ ਰਹੇ ਹੈਗੇ ਹਨਾ, ਵੀ ਹੋਰ ਵੀ ਆਪਾਂ ਨੂੰ ਥੋੜ੍ਹੀ ਜਿਹੀ ਉਤਸ਼ਾਹ ਮਿਲਦਾ ਵੀ ਹਾਂ ਆਪਾਂ ਹੋਰ ਵੀ ਵਧੀਆ ਕਰੀਏ ਹਨਾ। ਤੇ ਵਿਊ ਤਾਂ ਬਹੁਤ ਵਧੀਆ ਆ ਰਹੇ ਨੇ, ਬਸ ਸਬਸਕ੍ਰਾਈਬਰ ਵੀ ਆਪਣੇ ਵਧੀਆ ਵੱਧ ਰਹੇ ਨੇਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਥੋੜ੍ਹਾ ਜਿਹਾ ਬਸ ਆਪਦੇ ਆਪ ਨੂੰ ਵੀ ਹੁਣ ਵੀਡੀਓ ਬਣਾਉਣ ਦਾ ਹਿਸਾਬ ਜਿੱਦਾਂ ਦਾ ਹਿਸਾਬ ਆਈ ਜਾਊਗਾ ਹਨਾ, ਉੱਦਾਂ ਦੀ ਜਿਹੜਾ ਆਪਾਂ ਨੂੰ ਸਪੋਰਟ ਆ ਉੱਦਾਂ ਦੀ ਆਪਾਂ ਨੂੰ ਮਿਲੀ ਜਾਊਗੀ। ਤੇ ਬਣੇ ਰਹੋ ਜੀ, ਚਲੋ ਆਪਣੇ ਬਲੌਗ ਦੇ ਨਾਲ, ਆਪਾਂ ਰੋਟੀ ਬਣਾ ਲਈਏ ਹੁਣ। ਹਾਂਜੀ, ਕੁਛ ਟਾਈਮ ਇੱਥੇ ਮੈਂ ਨੂਰ ਕੋਲ ਬੈਠਣ ਤੋਂ ਬਾਅਦ ਇੱਥੇ ਮੈਂ ਲੱਗੀ ਸੀ ਆਪਣੀ ਦਾਲ ਬਣਾਉਣ ਹੈ ਨਾ, ਮੂੰਗੀ ਮਸਰੀ ਦੀ ਦਾਲ। ਅਤੇ ਇਹ ਮੈਂ ਤਕਰੀਬਨ ਇੱਕ ਕੌਲੀ ਜਿਹੜੀ ਦਾਲ ਦੀ ਲਈ ਆ ਹੈ ਨਾ, ਬੱਚੇ ਬਹੁਤ ਪਸੰਦ ਕਰਦੇ ਆ, ਤਾਂ ਕਰਕੇ ਮੈਂ ਥੋੜ੍ਹੀ ਜਿਹੀ ਇਹ ਜ਼ਿਆਦਾ ਬਣਾਉਂਦੀ ਹੁੰਦੀ ਹਾਂ। ਅਤੇ ਲਓ ਜੀ, ਪਹਿਲਾਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਚਿਰ ਮੈਂ ਨਹੀਂ ਭਿਉਂ ਕੇ ਰੱਖਿਆ ਸੀ, ਤਕਰੀਬਨ ਤਿੰਨ ਤੋਂ ਚਾਰ ਮਿੰਟ ਹੈ ਨਾ। ਭਿਉਣ ਤੋਂ ਬਾਅਦ ਬਿਲਕੁਲ ਚੰਗੀ ਤਰ੍ਹਾਂ ਇਹਨੂੰ ਆਪਾਂ ਮਸਲ ਕੇ ਜਿਹੜਾ ਧੋ ਲਵਾਂਗੇ। ਅਤੇ ਧੋਣ ਤੋਂ ਬਾਅਦ ਤਿੰਨ ਜਾਂ ਚਾਰ ਪਾਣੀ ਮੈਂ ਹਮੇਸ਼ਾ ਹੀ ਦਾਲ ਜਾਂ ਹੋ ਗਏ, ਚੌਲ ਹੋ ਗਏ, ਹਮੇਸ਼ਾ ਕੱਢਦੀ ਹੁੰਦੀ ਹਾਂ। ਧੋਣ ਤੋਂ ਬਾਅਦ ਆਪਾਂ ਨੇ ਲਓ ਜੀ ਰੱਖ ਦਿੱਤਾ ਇਹ ਫਰਾਈਪੈਨ ਦੇ ਵਿੱਚ ਹੀ ਬਣਾਉਂਗੀ ਇਸ ਵਾਰੀ ਮੈਂ ਦਾਲ। ਗੈਸ ਦੇ ਉੱਪਰ ਬਣਨੀ ਰੱਖ ਦਿੱਤੀ ਹੈਗੀ, ਤਾਂ ਕਿ ਜਿਹੜੀ ਆਪਣੀ ਹੌਲੀ ਹੌਲੀ ਦਾਲ ਆ ਹੈ ਨਾ ਬਣੀ ਜਾਊ। ਜਿੰਨਾ ਟਾਈਮ ਮੈਂ ਮਸਾਲੇ ਦੀ ਤਿਆਰੀ ਕਰੂ ਜਾਣੀ ਆ, ਹੁਣ ਤੜਕਾ ਵਗੈਰਾ ਕੱਟੂੰਗੀ ਹੈ ਨਾ, ਉਨੇ ਟਾਈਮ 'ਚ ਆਪਣੀ ਦਾਲ ਜਿਹੜੀ ਬਣ ਜੂਗੀ। ਅਤੇ ਇਹਦੇ ਵਿੱਚ ਆਪਾਂ ਨੇ ਬਸ ਪਾ ਦਿੱਤੇ ਸੀ ਇੱਥੇ ਬੇਸਿਕ ਜਿਹੇ ਮਸਾਲੇ, ਨਮਕ, ਮਿਰਚ, ਹਲਦੀ, ਗਰਮ ਮਸਾਲਾ ਹੈ ਨਾ, ਆਪਦੇ ਟੇਸਟ ਦੇ ਅਕੋਰਡਿੰਗ ਆਪਾਂ ਨੇ ਇੱਥੇ ਪਾ ਦਿੱਤਾ ਸੀਗਾ। ਅਤੇ ਬੱਚੇ ਨੂੰ ਭੁੱਖ ਲੱਗੀ ਸੀ, ਨੂਰ ਵਰਗਿਆਂ ਨੂੰ ਆਪਣੇ ਨੂੰ। ਅਤੇ ਕੁਛ ਮੈਂ ਤਾਂ ਵੀ ਇਹ ਸਭ ਦਾਲ ਆ ਜਿਹੜੀ ਬਣਾ ਲਈ ਸੀਗੀ ਵੀ ਚਲੋ ਹੈ ਨਾ ਛੇਤੀ ਬਣ ਜੂਗੀ ਹੈ ਨਾ। ਅਤੇ ਦਾਲ ਆਪਣੀ ਇੱਥੇ ਰਿੱਝ ਚੁੱਕੀ ਸੀ ਅਤੇ ਨਾਲ ਹੀ ਮੈਂ ਲੱਗੀ ਸੀ ਤੜਕਾ ਲਗਾਉਣ। ਸਰ੍ਹੋਂ ਦੇ ਤੇਲ ਦਾ ਆਪਾਂ ਲਗਾਵਾਂਗੇ ਤੜਕਾ। ਅਤੇ ਬਸ ਮੈਂ ਮਸਾਲੇ ਦੇ ਵਿੱਚ ਲਏ ਸੀਗੇ ਪਿਆਜ਼ ਅਤੇ ਲਸਣ ਹੈ ਨਾ, ਅਤੇ ਨਾਲ ਕੱਟੇ ਸੀਗੇ ਦੋ ਟਮਾਟਰ, ਅਤੇ ਨਾਲ ਲਿਆ ਸੀ ਧਨੀਆ, ਧੋ ਕੇ ਕੱਟ ਕੇ ਰੱਖ ਲਿਆ ਸੀ। ਅਤੇ ਲਓ ਜੀ, ਤੇਲ ਆਪਣਾ ਹੋ ਚੁੱਕਿਆ ਗਰਮ, ਹੁਣ ਇਹਦੇ ਵਿੱਚ ਪਾਵਾਂਗੇ ਜੀਰਾ, ਪਿਆਜ਼ ਅਤੇ ਆਪਣੇ ਲਸਣ ਹੈ ਨਾ, ਜਿਹੜੇ ਆਪਣੇ ਕੱਟੇ ਹੋਏ ਨੇਗੇ। ਅਤੇ ਜਿਹੜੇ ਆਪਾਂ ਟਮਾਟਰ ਨੇ ਜਦੋਂ ਆਪਣੇ ਇਹ ਯਾਨੀ ਕਿ ਪੱਕ ਗਏ ਹੈ ਨਾ, ਪਿਆਜ਼ ਅਤੇ ਲਸਣ ਬਾਅਦ 'ਚ ਆਪਾਂ ਨੇ ਪਾਵਾਂਗੇ ਹੈ ਨਾ, ਯਾਨੀ ਜਿਹੜਾ ਟਮਾਟਰ ਨੇਗੇ। ਟਮਾਟਰ ਤੋਂ ਬਿਨਾਂ ਮੈਨੂੰ ਕੋਈ ਵੀ ਸਬਜ਼ੀ ਆ ਬਿਲਕੁਲ ਵੀ ਨਹੀਂ ਚੰਗੀ ਲੱਗਦੀ। ਅਸੀਂ ਹਮੇਸ਼ਾ ਹੈ ਨਾ ਜਿਹੜੀ ਟਮਾਟਰ ਹਰੇਕ ਸਬਜ਼ੀ ਦੇ ਵਿੱਚ ਪਾਉਂਦੇ ਹਾਂ। ਅਤੇ ਲਓ ਜੀ, ਟਮਾਟਰ ਵੀ ਮੈਂ ਪਾ ਦਿੱਤੇ ਹੈਗੇ। ਅਤੇ ਬਸ ਇੱਥੇ ਨਾ ਨੂਰ ਵੀ ਮੇਰੇ ਕੋਲ ਹੀ ਫਿਰ ਰਹੀ ਸੀਗੀ ਹੈ ਨਾ, ਬੋਲਦੀ ਮੈਂ ਜਿਹੜੀ ਵੋਇਸ ਉਹ ਕਰ ਰਹੀ ਸੀ, ਕੁਛ ਇੱਥੇ ਰੋ ਵੀ ਰਹੀ ਸੀਗੀ ਉਹ, ਅਤੇ ਉਹਨੂੰ ਭੁੱਖ ਵੀ ਲੱਗੀ ਹੋਈ ਸੀ। ਮੈਂ ਕਿਹਾ ਚਲੋ ਆਪਾਂ ਜਲਦੀ ਜਲਦੀ ਹੈ ਨਾ ਜਿਹੜੀ ਦਾਲ ਵਗੈਰਾ ਬਣਾ ਲਈਏ। ਆਟਾ ਮੈਂ ਗੁੰਨ ਕੇ ਪਹਿਲਾਂ ਹੀ ਰੱਖ ਦਿੱਤਾ ਸੀ ਹੈ ਨਾ। ਕੁਛ ਇੱਥੇ ਇੱਦਾਂ ਵੀ ਹੋ ਜਾਂਦਾ ਨਾ, ਜਦੋਂ ਬੱਚਿਆਂ ਨੂੰ ਭੁੱਖ ਲੱਗੀ ਹੋਵੇ ਹੈ ਨਾ, ਤਾਂ ਮਾਂ ਦੇ ਹੱਥ ਆਟੋਮੈਟਿਕਲੀ ਹੈ ਨਾ ਤੇਜ਼ ਚੱਲਣ ਲੱਗ ਜਾਂਦੇ ਨੇ ਹੈ ਨਾ। ਜਦੋਂ ਵੀ ਬੱਚਿਆਂ ਨੂੰ ਭੁੱਖ ਲੱਗੀ ਹੋਵੇ ਹੈ ਨਾ, ਆਟੋਮੈਟਿਕਲੀ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਬੱਚਿਆਂ ਨੂੰ ਛੇਤੀ ਛੇਤੀ ਖਾਣਾ ਜਿਹੜਾ ਬਣਾ ਕੇ ਦੇ ਦਈਏ, ਚਾਹੇ ਨਾ ਜਦੋਂ ਆਪਾਂ ਨੋਰਮਲੀ ਸਬਜ਼ੀ ਵਗੈਰਾ ਬਣਾਉਂਦੇ ਦੁੱਗਣਾ ਟਾਈਮ ਲੱਗ ਜਾਂਦਾ, ਪਰ ਜਦੋਂ ਬੱਚੇ ਕਹਿਣ ਫਿਰ ਤਾਂ ਮਿੰਟੋ ਮਿੰਟ ਹੀ ਚੀਜ਼ ਆ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਆ ਨਾ। ਮਾਂ ਨੂੰ ਵੀ ਕਾਹਲੀ ਹੁੰਦੀ ਆ ਨਾ ਵੀ ਆਪਣੇ ਬੱਚੇ ਨੇ ਜਿਹੜੇ ਕਿਤੇ ਭੁੱਖ ਨਾ।